ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਆਫ ਵਾਈਟ ਰੰਗ ਦੀ ਸਕੀਵੀ ਬਣਾਈ ਹੋਈ ਹੈ ਬਾਹਾਂ ਵਾਲੀ, ਜਿਸ ਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਤੇ ਇਸ ਦਾ ਆਪਾਂ ਸਾਢੇ ਪੰਜ ਇੰਚ ਬਾਰਡਰ ਬਣਾ ਕੇ ਉੱਪਰੋਂ ਇਹ ਡਿਜ਼ਾਈਨ ਪਾ ਕੇ ਇਹ ਸਕੀਵੀ ਬਣਾਈ ਹੋਈ ਹੈ। ਬਣੀ ਹੋਈ ਇਹ ਸਕੀਵੀ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ। ਇਸ ਡਿਜ਼ਾਈਨ ਨੂੰ ਬਣਾਉਣਾ ਬਿਲਕੁਲ ਆਸਾਨ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਇਹਦੇ ਵਿੱਚ ਆਪਾਂ ਦੋ ਡਿਜ਼ਾਈਨਾਂ ਦਾ ਮਿਕਸ ਕੀਤਾ ਹੋਇਆ ਹੈ ਤੇ ਦੋਨਾਂ ਡਿਜ਼ਾਈਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਇਆ ਹੋਇਆ ਹੈ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਆਪਾਂ ਇਹ ਗਲੇ ਦੇ ਉੱਪਰ ਵੀ ਕਰੋਸ਼ੀਆ ਕੀਤਾ ਹੋਇਆ ਹੈ, ਥੋੜ੍ਹਾ ਉੱਚਾ ਰੱਖ ਕੇ ਗਲਾ ਬਣਾਇਆ ਹੋਇਆ ਹੈ। ਮੋਢਿਆਂ ਦੀ ਕਾਟ ਪਾਉਣ ਤੋਂ ਬਾਅਦ ਥੋੜ੍ਹਾ ਆਪਾਂ ਜ਼ਿਆਦਾ ਉਣਿਆ ਹੋਇਆ ਹੈ ਤੇ ਫਿਰ ਆਪਾਂ ਗਲਾ ਕੱਢਿਆ ਹੋਇਆ ਹੈ। ਆਹ ਦੇਖੋ ਜੀ, ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਲਓ ਜਾਂ ਤੁਸੀਂ ਉਣ ਸਕਦੇ ਹੋ। ਇੱਕ ਕੁੰਡਾ ਉਣ ਕੇ ਉਸ ਤੋਂ ਅੱਗੇ ਆਪਾਂ ਡਿਜ਼ਾਈਨ ਪਾਵਾਂਗੇ। ਇੱਕ ਕੁੰਡਾ ਸਿੱਧਾ, ਉਸ ਤੋਂ ਅਗਲੇ ਕੁੰਡੇ ਤੇ ਆਪਾਂ ਦੋ ਵਲ ਪਾਵਾਂਗੇ। ਇੱਕ ਕੁੰਡਾ ਸਿੱਧਾ, ਇਸ ਤੋਂ ਅਗਲੇ ਕੁੰਡੇ ਤੇ ਦੋ ਵਲ ਪਾਵਾਂਗੇ ਤੇ ਉਸ ਤੋਂ ਅਗਲੇ ਕੁੰਡੇ ਤੇ ਵੀ ਆਪਾਂ ਦੋ ਵਲ ਪਾਵਾਂਗੇ। ਦੋ ਕੁੰਡਿਆਂ ਤੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਇੱਕ ਕੁੰਡਾ ਫਿਰ ਸਿੱਧਾ ਉਣਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੇ ਵਲ ਪਾਉਣੇ ਨੇ, ਇੱਕ ਕੁੰਡਾ ਫਿਰ ਸਿੱਧਾ। ਇਸ ਤੋਂ ਅੱਗੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਪਲਟ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਫਿਰ ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਹ ਆਪਣੇ ਕੁੰਡੇ ਜਿਹੜੇ ਨੇ ਉਹ ਥੋੜ੍ਹੇ ਟਾਈਟ ਨੇ, ਇਸ ਲਈ ਥੋੜ੍ਹੀ ਦਿੱਕਤ ਆ ਰਹੀ ਹੈ। ਇਸ ਤੋਂ ਅੱਗੇ ਆਪਾਂ ਇੱਕ ਕੁੰਡਾ ਫਿਰ ਸਿੱਧਾ ਉਣਾਂਗੇ ਤੇ ਅਗਲੇ ਜਿਹੜੇ ਦੋ ਕੁੰਡੇ ਨੇ ਉਹਨਾਂ ਤੇ ਆਪਾਂ ਵਲ ਪਾਵਾਂਗੇ। ਦੋ ਕੁੰਡਿਆਂ ਤੇ ਵਲ ਪਾਵਾਂਗੇ, ਉਸ ਤੋਂ ਅੱਗੇ ਇੱਕ ਕੁੰਡਾ ਸਿੱਧਾ ਬਣਾਵਾਂਗੇ।
ਲਾਸਟ ਤੇ ਫਿਰ ਆਪਾਂ ਪੰਜ ਕੁੰਡਿਆਂ ਤੇ ਫਿਰ ਡਿਜ਼ਾਈਨ ਪਾਵਾਂਗੇ। ਜਿਹੜੇ ਇਸ ਤੋਂ ਅੱਗੇ ਪੰਜ ਕੁੰਡੇ ਨੇ ਉਹਨਾਂ ਤੇ ਆਪਾਂ ਫਿਰ ਡਿਜ਼ਾਈਨ ਪਾਵਾਂਗੇ। ਇਸ ਤਰ੍ਹਾਂ ਕੁੰਡਾ ਬਦਲ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਰੱਖਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ, ਫਿਰ ਧਾਗਾ ਅੱਗੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਲਾਸਟ ਤੇ ਇੱਕ ਕੁੰਡਾ ਸਿੱਧਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਉਲਟੀ ਸਾਈਡ ਤੇ। ਪੁੱਠੀ ਸਿਲਾਈ ਸਾਰੀ ਸਿਲਾਈ ਆਪਾਂ ਧਾਗਾ ਅੱਗੇ ਰੱਖਾਂਗੇ, ਉਲਟਾ ਉਲਟਾ ਬੁਣਾਂਗੇ। ਜਿਹੜੇ ਕੁੰਡਿਆਂ ਤੇ ਆਪਾਂ ਵਲ ਪਾਇਆ ਉਹ ਕੁੰਡੇ ਆਪਾਂ ਬਿਨਾਂ ਉਣੇ ਉਤਾਰਾਂਗੇ, ਬਾਕੀ ਸਾਰੇ ਕੁੰਡੇ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਜਿਹੜੇ ਕੁੰਡਿਆਂ ਤੇ ਆਪਾਂ ਵਲ ਪਾਇਆ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ। ਵਲ ਵਾਲੇ ਕੁੰਡੇ ਬਿਨਾਂ ਉਣੇ ਉਤਾਰਾਂਗੇ, ਬਾਕੀ ਸਾਰੇ ਕੁੰਡੇ ਜਿਹੜੇ ਨੇ ਉਹਨਾਂ ਨੂੰ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ ਤੇ ਵਲ ਵਾਲੇ ਕੁੰਡਿਆਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ। ਬਾਕੀ ਕੁੰਡੇ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰਾਂਗੇ। ਇਸ ਤੋਂ ਅੱਗੇ ਆਪਾਂ ਜਿਹੜੇ ਆਪਣੇ ਚਾਰ ਕੁੰਡੇ ਨੇ ਇਹ ਵਲ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਉਣਾਂਗੇ। ਆਹ ਦੇਖੋ ਜੀ, ਅੱਗੋਂ ਦੀ ਸਿਲਾਈ ਲੰਘਾ ਕੇ ਵਲ ਵਾਲੇ ਕੁੰਡੇ ਨੂੰ ਪਹਿਲਾਂ ਉਣਾਂਗੇ ਤੇ ਸਾਈਡ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਾਅਦ 'ਚ ਉਣਾਂਗੇ। ਇਸ ਤੋਂ ਅਗਲੇ ਜਿਹੜੇ ਦੋ ਕੁੰਡੇ ਨੇ ਉਹਨਾਂ ਨੂੰ ਆਪਾਂ ਸਾਈਡ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣਾਂਗੇ। ਇਸ ਤਰ੍ਹਾਂ ਬੈਕ ਸਾਈਡ ਤੋਂ ਸਿਲਾਈ ਲੰਘਾਵਾਂਗੇ। ਆਹ ਦੇਖੋ ਜੀ, ਪਿਛਲੇ ਪਾਸੇ ਦੀ ਇਸ ਤਰ੍ਹਾਂ ਆਪਾਂ ਸਿਲਾਈ ਲੰਘਾ ਕੇ ਦੂਜੇ ਕੁੰਡੇ ਨੂੰ ਪਹਿਲਾਂ ਉਣਾਂਗੇ ਤੇ ਵਲ ਵਾਲੇ ਕੁੰਡੇ ਨੂੰ ਆਪਾਂ ਵਲ ਵਾਲੇ ਕੁੰਡੇ ਨੂੰ ਪਹਿਲਾਂ ਉਣਾਂਗੇ।
ਆਹ ਦੇਖੋ ਜੀ, ਤੇ ਜਿਹੜੇ ਆਪਣੇ ਪੰਜ ਕੁੰਡੇ ਨੇ ਇਹ, ਇਹਨਾਂ ਨੂੰ ਆਪਾਂ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਤੇ ਜਿਹੜੇ ਆਪਣੇ ਇਹ ਵਲ ਵਾਲੇ ਕੁੰਡੇ ਨੇ ਦੋ, ਇਹਨਾਂ ਕੁੰਡਿਆਂ ਨੂੰ ਆਪਾਂ ਵਲ ਵਾਲੇ ਕੁੰਡੇ ਨੂੰ ਪਹਿਲਾਂ ਉਣਾਂਗੇ ਤੇ ਸਾਈਡ ਵਾਲੇ ਕੁੰਡੇ ਨੂੰ ਬਾਅਦ ਚ ਉਣਾਂਗੇ। ਦੂਜੇ ਵਲ ਕੁੰਡੇ ਨੂੰ ਆਪਾਂ ਪਿਛਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਲੰਘਾ ਕੇ ਪਹਿਲਾਂ ਉਣਾਂਗੇ ਤੇ ਜਿਹੜਾ ਆਪਣਾ ਵਲ ਵਾਲਾ ਕੁੰਡਾ ਉਸ ਨੂੰ ਆਪਾਂ ਬਾਅਦ ਚ ਉਣਾਂਗੇ। ਉਸ ਤੋਂ ਅਗਲੇ ਜਿਹੜੇ ਪੰਜ ਕੁੰਡੇ ਨੇ ਉਹਨਾਂ ਨੂੰ ਆਪਾਂ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਨਾ ਕਰਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਇੱਕ ਵਾਰ ਫਿਰ ਆਪਾਂ ਰਿਪੀਟ ਕਰਦੇ ਹਾਂ ਇਹ ਡਿਜ਼ਾਈਨ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ ਉਣਾਂਗੇ, ਅਗਲੇ ਜਿਹੜੇ ਦੋ ਕੁੰਡੇ ਨੇ ਉਹਨਾਂ ਤੇ ਆਪਾਂ ਵਲ ਪਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰਾਂਗੇ, ਉਸ ਤੋਂ ਅਗਲਾ ਕੁੰਡਾ ਸਿੱਧਾ ਉਣਾਂਗੇ ਤੇ ਵਿਚਾਲੇ ਜਿਹੜੇ ਦੋ ਕੁੰਡੇ ਨੇ ਉਹਨਾਂ ਤੇ ਆਪਾਂ ਦੋ ਦੋ ਵਲ ਪਾਵਾਂਗੇ। ਇੱਕ ਕੁੰਡਾ ਫਿਰ ਸਿੱਧਾ ਉਣਾਂਗੇ ਤੇ ਇਸ ਤੋਂ ਅੱਗੇ ਆਪਾਂ ਆਹ ਜਿਹੜੇ ਪੰਜ ਕੁੰਡੇ ਨੇ ਆਪਣੇ, ਇਸ ਨੂੰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਰੱਖਾਂਗੇ, ਇੱਕ ਕੁੰਡਾ ਸਿੱਧਾ ਉਣਾਂਗੇ, ਫਿਰ ਧਾਗਾ ਅੱਗੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਉਸ ਤੋਂ ਅੱਗੇ ਆਪਾਂ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੇ ਵਲ ਪਾਵਾਂਗੇ। ਆਹ ਦੇਖੋ ਜੀ, ਦੋ ਕੁੰਡਿਆਂ ਤੇ ਵਲ ਪਾਵਾਂਗੇ ਤੇ ਇੱਕ ਕੁੰਡਾ ਫਿਰ ਸਿੱਧਾ। ਇਸ ਤੋਂ ਅਗਲੇ ਜਿਹੜੇ ਪੰਜ ਕੁੰਡੇ ਨੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੁੰਡਾ ਬਦਲ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਰੱਖਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਜਿਹੜੇ ਵਲ ਵਾਲੇ ਕੁੰਡੇ ਨੇ ਆਪਣੇ, ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ, ਬਾਕੀ ਸਾਰੇ ਕੁੰਡੇ ਉਲਟਾ ਉਲਟਾ ਬੁਣਾਂਗੇ।
ਤੇ ਜਿਹੜੇ ਆਪਣੇ ਵਲ ਵਾਲੇ ਕੁੰਡੇ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਾਂਗੇ, ਬਾਕੀ ਕੁੰਡੇ ਉਲਟਾ ਉਲਟਾ ਬੁਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਵਾਰ ਫਿਰ ਰਿਪੀਟ ਕਰ ਰਹੇ ਹਾਂ। ਵਲ ਵਾਲੇ ਕੁੰਡੇ ਬਿਨਾਂ ਉਣੇ ਉਤਾਰਾਂਗੇ, ਬਾਕੀ ਕੁੰਡੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਵਲ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣਾਂਗੇ। ਵਲ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਉਣਾਂਗੇ ਤੇ ਸਾਈਡ ਵਾਲੇ ਕੁੰਡੇ ਨੂੰ ਬਾਅਦ ਵਿੱਚ। ਇੱਧਰ ਆਪਾਂ ਸਾਈਡ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣਾਂਗੇ ਤੇ ਵਲ ਵਾਲੇ ਕੁੰਡੇ ਨੂੰ ਬਾਅਦ ਵਿੱਚ। ਤੇ ਜਿਹੜੇ ਪੰਜ ਕੁੰਡੇ ਨੇ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਸਾਈਡ ਵਲ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਉਣਾਂਗੇ ਤੇ ਸਾਈਡ ਵਾਲੇ ਕੁੰਡੇ ਨੂੰ ਬਾਅਦ 'ਚ ਉਣਾਂਗੇ। ਉਸ ਤੋਂ ਅੱਗੇ ਸਾਈਡ ਵਾਲੇ ਕੁੰਡੇ ਨੂੰ ਪਹਿਲਾਂ ਉਣਾਂਗੇ ਤੇ ਵਲ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਬਾਅਦ 'ਚ ਉਣਾਂਗੇ। ਅਗਲੇ ਪੰਜ ਕੁੰਡੇ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣਾਂਗੇ। ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਉਹ ਬਣ ਕੇ ਕੰਪਲੀਟ ਹੋ ਜਾਊਗਾ। ਆਹ ਦੇਖੋ ਜੀ, ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ, ਵਾਰ-ਵਾਰ ਆਪਾਂ ਇਸੇ ਨੂੰ ਹੀ ਰਿਪੀਟ ਕਰਾਂਗੇ ਤੇ ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਬਣ ਕੇ ਤਿਆਰ ਹੋ ਜਾਊਗਾ। ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਇਹ ਡਿਜ਼ਾਈਨ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।